ਮੇਰਾ ਨਾਮ ਜਸਵੀਰ ਸਿੰਘ।
ਹਾਂਜੀ।
ਤੇ ਕਤਪਾਲੋਂ ਪਿੰਡ ਦੇ ਵਿੱਚ ਮੇਰੀ ਹਵੇਲੀ, ਜ਼ਮੀਨ, ਜਾਇਦਾਦ, ਜੋ ਵੀ ਕਾਰੋਬਾਰ ਹੈ ਮੇਰਾ, ਉਹ ਸਾਰਾ ਹੀ ਕਤਪਾਲੋਂ ਨਾਲ ਸੰਬੰਧਿਤ ਮੈਂ ਰੱਖਦਾ ਹਾਂ।
ਠੀਕ ਹੈ, ਕਿੰਨੇ ਲੰਮੇ ਸਮੇਂ ਤੋਂ?
ਤੇ ਲਗਭਗ ਜਿਹੜਾ 95 96 ਦੇ ਦੌਰਾਨ ਤੋਂ ਮੈਂ ਦੇਖਦਾ ਆ ਰਿਹਾ, ਲੇਕਿਨ ਇਸ ਤੋਂ ਪਹਿਲਾਂ ਸਾਡੇ ਬਜ਼ੁਰਗ ਵੀ ਜਿਹੜੇ ਆ, ਉਹ 65 70 ਤੋਂ ਇੱਥੇ ਖੇਤੀ ਕਰਦੇ ਆ ਰਹੇ ਆ। ਤੇ ਇਸੇ ਪਿੰਡ ਨਾਲ ਸਾਡਾ ਰਿਲੇਸ਼ਨ ਹੈ।
ਤੇ ਮਕਾਨ ਕਦੋਂ ਢਾਏ ਆ ਤੁਸੀਂ?
ਮਕਾਨ ਸਾਡੇ ਇਦਾਂ ਹੈ ਜੀ ਵੀ ਇਹਨਾਂ ਨੇ 24 ਤਰੀਕ ਨੂੰ ਜਿਹੜਾ ਸਾਡਾ ਇਹ ਮਕਾਨਾਂ ਦਾ ਨੁਕਸਾਨ ਕੀਤਾ, ਤੇ ਜਿਹਦੇ ਵਿੱਚ ਅਸੀਂ ਡੀਸੀ ਸਾਹਿਬ ਨੂੰ ਵੀ ਐਪਲੀਕੇਸ਼ਨ ਦਿੱਤੀ ਸੀ ਵੀ ਕਿਰਪਾ ਕਰਕੇ ਸਾਡਾ ਜਿਹੜਾ ਨੁਕਸਾਨ ਤੋਂ ਸਾਨੂੰ ਬਚਾਇਆ ਜਾਵੇ। ਤੇ ਫਿਰ ਅਸੀਂ ਪੰਚਾਇਤ ਨਾਲ ਵੀ ਇੱਕ ਦੋ ਵਾਰੀ ਬੈਠੇ ਆ, ਕੰਪਰੋਮਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਵੀ ਜੇ ਜਗ੍ਹਾ ਲੈਣੀ ਜਗ੍ਹਾ, ਤੇ ਹੋਰ ਕੋਈ ਤਬਾਦਲਾ ਕਰਨਾ ਤਬਾਦਲਾ, ਪਰ ਨਹੀਂ, ਪੰਚਾਇਤ ਵੀ ਉੱਥੇ ਸਾਨੂੰ ਕੋਈ ਰਿਸਪੌਂਸ ਮਿਲਿਆ ਨਹੀਂ। ਤੇ ਅਖੀਰ ਇਹਨਾਂ ਨੇ 24 ਤਰੀਕ ਨੂੰ ਜਿਹੜਾ ਆ ਉਹ ਦਖਲ ਜ਼ਬਰਦਸਤੀ ਲੈ ਲਿਆ ਸਾਡੀ ਗੈਰ ਹਾਜ਼ਰੀ ਦੇ ਵਿੱਚ ਬਿਨਾਂ ਨੋਟਿਸ ਦਿੱਤੇ ਹੋਏ। ਤੇ ਪਰ ਦੂਸਰੇ ਪਾਸੇ 24 ਤਰੀਕ ਨੂੰ ਹੀ ਇਹਨਾਂ ਨੇ ਜਿਹੜੇ ਮੇਰੇ ਮਕਾਨ ਸੀ, ਉਹ ਵੀ ਜਿਹੜੇ ਬਹੁਤ ਬੁਰੀ ਤਰ੍ਹਾਂ ਢਹਿ ਢੇਰੀ ਕਰ ਦਿੱਤੇ। ਤੇ ਮੇਰਾ ਜਿਹੜਾ ਉਹ ਕਾਫੀ ਮਾਲੀ ਨੁਕਸਾਨ ਕੀਤਾ, ਮੇਰੀ ਮਸ਼ੀਨਰੀ ਵਿੱਚ ਸੀ, ਤੇ ਜਿਹਦੇ ਵਿੱਚ ਉਹ ਇਹ ਨੁਕਸਾਨ ਜਿਹੜਾ ਉਹ ਕਿਤੇ ਵੀ ਪੂਰਾ ਨਹੀਂ ਹੋਣ ਯੋਗ ਹੈਗਾ। ਇਹ ਮੇਰਾ ਟਿਊਬਵੈੱਲ ਸੀਗਾ ਇਹਦੇ ਵਿੱਚ, ਇਹੀ ਮੇਰਾ ਇੱਕ ਸਿੰਚਾਈ ਦਾ ਸਾਧਨ ਸੀ, ਉਹ ਵੀ ਬੰਦ ਹੋ ਗਿਆ। ਤੇ ਆਹ ਪਸ਼ੂ ਆ ਹੁਣ ਮੇਰੇ ਉਹ ਜਿਹੜੇ ਉਹ ਬਾਹਰ ਖੜੇ ਆ। ਤੇ ਹੋਰ ਜਿਹੜਾ ਇਲੈਕਟ੍ਰੀਸਿਟੀ ਦਾ ਭੰਨ ਤੋੜ ਕੀਤਾ, ਮਸ਼ੀਨਾਂ ਵਗੈਰਾ ਵਿੱਚ ਸੀਗੀਆਂ, ਉਹ ਦੇਖੋ ਇੱਕ ਮਸ਼ੀਨ ਹਜੇ ਵੀ ਪਈ ਆ ਉਹਦੇ ਵਿੱਚ। ਕੁਝ ਮਸ਼ੀਨਾਂ ਜਿਹੜੀਆਂ ਉਹ ਕੱਢ ਕੇ ਲੈ ਗਏ ਆ। ਤੇ ਇਸ ਕਰਕੇ ਨੁਕਸਾਨ ਜਿਹੜਾ ਬਹੁਤ ਹੋਇਆ। ਦੇਖੋ ਆਹ ਜਿਹੜੇ ਇਹ ਅੱਧੋ ਅੱਧ ਹੋ ਗਏ ਮਕਾਨ, ਇਹ ਇੱਕ ਸਿਰਫ ਪ੍ਰਸ਼ਾਸਨ ਦੀ ਲਾਪਰਵਾਹੀ ਕਰਕੇ ਇਹ ਸਾਰਾ ਕੁਝ ਜਿਹੜਾ ਉਹ ਝੱਲਣਾ ਪੈ ਰਿਹਾ ਆ। ਬਾਕੀ ਅਸੀਂ ਤਾਂ ਪ੍ਰਸ਼ਾਸਨ ਨਾਲ ਹਰ ਤਰ੍ਹਾਂ ਸਹਿਮਤ ਸੀ, ਉੱਚ ਅਧਿਕਾਰੀਆਂ ਨਾਲ ਵੀ, ਵੀ ਜਿੱਦਾਂ ਵੀ ਕੋਈ ਸਾਨੂੰ ਕਹਿੰਦਾ ਸੀ ਅਸੀਂ ਉਸ ਤਰ੍ਹਾਂ ਤਿਆਰ ਆ। ਉਹਦੇ ਵਿੱਚ ਵੀ ਇਹਨਾਂ ਨੇ ਵਿਸ਼ਵਾਸ ਦੇ ਵਿੱਚ ਲੈ ਕੇ ਹੀ ਇਹ ਜਿਹੜਾ ਨੁਕਸਾਨ ਇਹ ਪੰਚਾਇਤ ਨੇ ਜਾਣ ਬੁੱਝ ਕੇ ਕੀਤਾ। ਨੁਕਸਾਨ ਤਾਂ ਬਹੁਤ ਹੋ ਗਿਆ ਜੀ ਇਹਦੇ ਵਿੱਚ, ਨਾ ਪੂਰਾ ਹੋਣ ਯੋਗ ਹੈ ਨੁਕਸਾਨ। ਤਾਂ ਜਿਹੜੇ ਮੇਰੇ 30 40 ਬੋਰੀਆਂ ਕਣਕ ਦੀਆਂ ਸੀਗੀਆਂ, ਤੇਲ ਦੇ ਡਰਮ ਸੀ, ਮਸ਼ੀਨਰੀ ਬਾਕੀ ਵਗੈਰਾ ਵਿੱਚ ਮਸ਼ੀਨਾਂ ਮਸ਼ੂਨਾਂ ਸੀ ਜਿਹੜੀਆਂ ਉਹ ਡੈਮੇਜ ਹੋ ਗਈਆਂ। ਤੂੜੀ ਵਾਲਾ ਮਸ਼ੀਨ ਸੀ, ਝੋਨਾ ਬੀਜਣ ਵਾਲੀ ਮਸ਼ੀਨ ਸੀ, ਤੇ ਹੋਰ ਆਹ ਇੰਜਣ ਸੀ, ਤੇ ਵਿੱਚ ਟਰੈਕਟਰ ਟਰਾਲੀਆਂ ਸੀ, ਜਿਹੜਾ ਉਹ ਛੋਟਾ ਮੋਟਾ ਉਹ ਸਮਾਨ ਸੀ ਉਹ ਸਾਰਾ ਡੈਮੇਜ ਹੀ ਹੋ ਗਿਆ ਆ। ਤੇ ਨੁਕਸਾਨ ਦਾ ਜਿਹੜਾ ਆ ਉਹ ਬਹੁਤ ਲੱਗਦਾ, ਤਕਰੀਬਨ ਜਿਹੜਾ ਉਹ 15 ਤੋਂ 20 ਲੱਖ ਰੁਪਏ ਦੇ ਵਿੱਚ ਵਿੱਚ ਇਹ ਕਰ ਗਏ ਆ।
ਤੇ ਜਦੋਂ ਪ੍ਰਸ਼ਾਸਨ ਨਾਲ ਇਸ ਸੰਬੰਧ ਚ ਤੁਸੀਂ ਕੋਈ ਉੱਪਰ ਕੋਈ ਕੰਪਲੇਂਟ ਕੀਤੀ ਹੋਈ ਸੀ?
ਹਾਂਜੀ, ਅਸੀਂ ਡੀਸੀ ਸਾਹਿਬ ਨੂੰ ਇਹਦੀ ਇਨਫੋਰਮੇਸ਼ਨ ਪਹਿਲਾਂ ਦੇ ਚੁੱਕੇ ਹਾਂ ਔਰ ਸਾਡਾ ਜਿਹੜਾ ਇਹ ਕੇਸ ਆ ਆਲਰੇਡੀ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਆ। ਉੱਥੇ ਅਸੀਂ ਦੋਵੇਂ ਪਾਰਟੀਆਂ ਤਰੀਕ ਤੇ ਜਾਂਦੀਆਂ ਆ।
ਹਾਂ, ਕੀ ਇਹ ਅੜਚਣ ਕੌਣ ਖੜੀ ਕਰ ਰਿਹਾ ਵਾ?
ਅੜਚਨ ਦਾ ਇਹਦੇ ਵਿੱਚ ਇਦਾਂ ਆ ਜੀ ਵੀ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ, ਉਹ ਇਸ ਚੀਜ਼ ਨੂੰ ਕਿਤੇ ਵੀ।
ਕਿਹੜੀ ਤਰੀਕ ਨੂੰ ਢਾਇਆ ਇਹਨਾਂ ਨੇ?
ਇਹਨਾਂ ਨੇ 24/7 ਨੂੰ ਢਾਇਆ ਗਿਆ ਜੀ।
24/7 ਨੂੰ ਢਾਇਆ।
ਹਾਂਜੀ, ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਤਾਂ ਇਹੀ ਕਰਦੇ ਆ ਜੀ ਵੀ ਜਿਹੜਾ ਉਹ ਸਾਡਾ ਨੁਕਸਾਨ ਜਿਹੜਾ ਹੋਇਆ, ਇਹਦੀ ਕਿਤੇ ਨਾ ਕਿਤੇ ਭਰਪਾਈ ਕੀਤੀ ਜਾਵੇ ਔਰ ਜਿਹੜਾ ਨਲਾਇਕ ਪ੍ਰਸ਼ਾਸਨ ਅਧਿਕਾਰੀ ਆ, ਉੱਚ ਅਧਿਕਾਰੀ ਕੁਰਸੀਆਂ ਤੇ ਬੈਠੇ ਆ, ਇਹਨਾਂ ਤੋਂ ਨਕੇਲ ਪਾਈ ਜਾਵੇ।
ਤੁਸੀਂ ਕੋਈ ਇਹਨਾਂ ਨੂੰ ਉਹਦੇ ਵੱਟੇ ਕੁਝ ਦੇਣਾ ਵੀ ਚਾਹੁੰਦੇ ਸੀ ਹੋਰ ਜਗ੍ਹਾ?
ਅਸੀਂ ਜੀ ਇਹਨਾਂ ਨੂੰ ਤਬਾਦਲੇ ਵਿੱਚ ਵੀ ਜਗ੍ਹਾ ਦੇਣੀ ਚਾਹੁੰਦੇ ਸੀ, ਹੋਈ ਸੀ ਸਰਪੰਚ ਸਾਹਿਬ ਨਾਲ ਸਾਡੀ ਗੱਲ। ਔਰ ਜੇ ਇਹੀ ਜਗ੍ਹਾ ਲੈਣੀ ਆ ਵਿਹਲੀ ਕਰਕੇ, ਅਸੀਂ ਇਹਨਾਂ ਨੂੰ ਕਿਹਾ ਸੀ ਵੀ ਸਾਨੂੰ ਇਹ ਲਿਖਤੀ ਰੂਪ ਦੇ ਵਿੱਚ ਟਾਈਮ ਦਿਓ 1 ਮਹੀਨੇ ਦਾ ਜਾਂ 1.5 ਮਹੀਨੇ ਦਾ, ਅਸੀਂ ਤੁਹਾਨੂੰ ਇਹੀ ਜਗ੍ਹਾ ਵਿਹਲੀ ਕਰਕੇ ਦੇਵਾਂਗੇ 1-1.5 ਮਹੀਨੇ ਦੇ ਵਿੱਚ। ਤੇ ਨਹੀਂ, ਉਹਦੀ ਕੋਈ ਗੱਲਬਾਤ ਨਹੀਂ ਹੋਈ।
ਕੋਈ ਗੱਲਬਾਤ ਨਹੀਂ?
ਤੇ ਅਸੀਂ ਕਿਹਾ ਜੇ ਤੁਸੀਂ ਪੈਸਿਆਂ ਦੀ ਕੋਈ ਕਰਨੀ ਆ ਅਦਲਾ ਬਦਲੀ ਦੀ, ਜੇ ਪੈਸਿਆਂ ਦੇ ਸੰਬੰਧ ਵਿੱਚ, ਉਹ ਵੀ ਅਸੀਂ ਹਰ ਤਰ੍ਹਾਂ ਗੱਲ ਤਿਆਰ ਆ ਕੰਪਰੋਮਾਈਜ਼ ਕਰਨ ਨੂੰ, ਪਰ ਪੰਚਾਇਤ ਨੇ ਇਹੀ ਪੱਲਾ ਝਾੜ ਦਿੱਤਾ ਵੀ ਉੱਚ ਅਧਿਕਾਰੀ ਜਿਹੜੇ ਉਹ ਨਹੀਂ ਮੰਨ ਰਹੇ ਇਸ ਚੀਜ਼।